ਹਨੂਮਾਨਗੜ੍ਹ ਅਸੀਂ ਬਰਾਤ ਲੈ ਕੇ ਗਏ ਸੀ। ਉਹ ਸਾਰੇ ਸ਼ਹਿਰੀ ਬੰਦੇ ਸੀ, ਅਸੀਂ ਵਿੱਚ ਦੋ ਜਾਣੇ ਪੇਂਡੂ ਸੀ।
ਅੱਛਾ।
ਸਾਡੇ ਦੋ ਜਾਣਿਆਂ ਦੀ ਪੱਗਾਂ ਬੰਨੀਆਂ ਹੋਈਆਂ ਸੀ। ਮੈਂ ਆਪਣੇ ਖਿਆਲਾਤਾਂ ਦੇ ਮੁਤਾਬਕ ਉਹਨੂੰ ਕਿਹਾ ਵੀ ਆਪਾਂ ਦੋ ਜਾਣੇ ਆ ਯਾਰ ਡਰਾਈਵਰ ਕੰਡਕਟਰ, ਆਪਣੀ ਪੱਗਾਂ ਹੈ, ਦੂਜੇ ਸਾਰੇ ਪੜ੍ਹੇ ਲਿਖੇ ਲੋਕ ਹੈ, ਆਪਾਂ ਕਿਉਂ ਨਾ ਹੋਈਏ ਕਿ ਜਿਵੇਂ ਜਿਵੇਂ ਇਹ ਖਾਣਾ ਜਾਣਾ ਖਾਣਗੇ ਆਪਾਂ ਵੀ ਯਾਰ ਉਵੇਂ ਹੀ ਖਾਈਏ।
ਹਾਂ।
ਮੈਨੂੰ ਉਹ ਕਹਿੰਦਾ ਵੀ ਆਪਣਾ ਤਾਂ ਇਹ ਨਹੀਂ ਕੰਮ ਨਹੀਂ ਜਮਾ, ਕੁਛ ਨਹੀਂ ਹੁੰਦਾ ਯਾਰ, ਆਪਾਂ ਵੀ ਸਿਆਣੇ ਬਣ ਕੇ ਦੇਖ ਲਈਏ, ਪੇਂਡੂ ਕੰਮ ਨਾ ਕਰੀਏ।
ਹੂੰ। ਹੂੰ।
ਮੈਂ ਜੀ ਜਦੋਂ ਉਹਨਾਂ ਨੇ ਪਲੇਟਾਂ ਚੱਕੀਆਂ ਮੈਂ ਵੀ ਚੱਕ ਲਈ।
ਹੂੰ।
ਪਲੇਟ ਚੱਕੀ, ਮੈਂ ਬਰਫੀ ਦੀਆਂ ਦੋ ਟਿੱਕੀਆਂ ਵਿੱਚ ਰੱਖ ਲਈਆਂ, ਨਾਲ ਉਹਨਾਂ ਨੇ ਚਮਚਾ ਚੱਕਿਆ, ਆਪਾਂ ਵੀ ਚੱਕ ਲਿਆ। ਹੁਣ ਉਹਨਾਂ ਨੇ ਚਮਚੇ ਦੇ ਨਾਲ ਬਰਫੀ ਦੀ ਟਿੱਕੀ ਯਾਰ ਆਰਾਮ ਨਾਲ ਕੱਟੀ, ਅਸੀਂ ਯਾਰ ਕਹੀ ਦੇ ਟੱਕ ਵਾਂਗੂ ਮਾਰੀ।
ਹੂੰ।
ਜਦੋਂ ਕਹੀ ਦੇ ਟੱਕ ਵਾਂਗੂ ਮਾਰੀ, ਇੱਕ ਟਿੱਕੀ ਐ ਨਿਕਲ ਗਈ, ਇੱਕ ਐ ਨਿਕਲ ਗਈ, ਮੇਰੇ ਹੱਥ ਤਾਂ ਕੋਈ ਨਹੀਂ ਆਈ। ਮੈਂ ਉਹਨੂੰ ਆਖਿਆ, ਮੈਂ ਕਿਹਾ ਭਾਈ ਸਾਹਿਬ, ਮੈਂ ਉਹ ਨਾਲੇ ਕੰਡਕਟਰ ਨੂੰ ਆਖਿਆ, ਮੈਂ ਕਿਹਾ ਤੂੰ ਵੀ ਹਿਸਾਬ ਨਾਲ ਵੱਢੀ।
ਹਾਂ।
ਯਾਰ ਮੈਂ ਕਿਹਾ ਮੇਰੀਆਂ ਤਾਂ ਦੋਨੇ ਥੱਲੇ ਗਈਆਂ, ਆਪਾਂ ਤੋਂ ਤਾਂ ਚਮਚਾ ਨਹੀਂ ਚੱਲਦਾ। ਕਹਿੰਦਾ ਹੋਰ? ਮੈਂ ਕਿਹਾ ਕੋਈ ਕੰਮ ਨਹੀਂ ਬਈ, ਐਂ ਤਾਂ ਆਪਾਂ ਅੱਧੇ ਭੁੱਖੇ ਰਹਿ ਜਾਂਗੇ, ਆਪਾਂ ਤਾਂ ਐਂ ਕਰ ਕ੍ਰਿਕਟ ਦੀ ਗੇਂਦ ਵਾਂਗੂ ਚਲਾ ਅੰਦਰ।
ਹਾਂ।
ਸਾਬਤੀ ਟਿੱਕੀ ਚੱਕੀ ਜੀ, ਮੈਂ ਤਾਂ ਐਂ ਸ਼ੁਰੂ ਕਰਤਾ।
ਹਾਂ।
ਇਹਨਾਂ ਨੂੰ ਤਾਂ ਉਹੀ ਗੱਲ ਹੋਈ ਸੀ, ਇਹਨਾਂ ਨੇ ਤਾਂ ਅੱਧੀ ਅੱਧੀ ਖਾਣੀ, ਸ਼ਹਿਰੀ ਬੰਦੇ ਸੀਗੇ, ਅੱਧੀ ਅੱਧੀ ਟਿੱਕੀ ਖਾ ਕੇ ਇਹਨਾਂ ਨੇ ਤਾਂ ਕਿਸੇ ਨੇ ਓਵਰ ਕਹਿ ਤਾ, ਕਿਸੇ ਨੇ ਕੁਛ ਕਹਿ ਤਾ, ਕੋਈ ਹੱਥ ਧੋਣ ਲੱਗ ਗਿਆ।
ਹੂੰ। ਹਾਂ।
ਮੈਂ ਕਿਹਾ ਆਪਾਂ ਤਾਂ ਰਹਿ ਗਏ ਸੀਗੇ ਭੁੱਖੇ।
ਹੂੰ।
ਦੁਬਾਰਾ ਜੀ ਇਹਨਾਂ ਦੇ ਬਾਬੂ ਜੀ ਆਏ, ਕਹਿੰਦਾ ਸੰਗਿਓ ਨਾ ਵੀਰ ਜੀ ਤੇ ਆਰਾਮ ਨਾਲ ਖਾ ਲਿਓ, ਸਾਨੂੰ ਪੁੱਛਣ ਦੀ ਲੋੜ ਨਾ ਪਵੇ।
ਹੂੰ। ਹਾਂ।
ਮੈਂ ਆਖਿਆ ਜੀ ਕੋਈ ਗੱਲ ਨਹੀਂ, ਹੁਣ ਤਾਂ ਮੈਨੂੰ ਪਤਾ ਲੱਗ ਗਿਆ, ਮੈਂ ਸੰਗਿਆ ਹੀ ਨਹੀਂ।
ਹਾਂ।
ਕਰਕੇ ਦੂਜੀ ਵਾਰ ਤੇ ਖਾਣਾ ਖਾਣ ਵੇਲੇ ਨਾ ਸਾਨੂੰ ਬੁਲਾਣੇ ਨਾ ਪਓ।
ਹੂੰ।
ਮੈਂ ਆਖਿਆ ਜੀ ਕੋਈ ਗੱਲ ਨਹੀਂ, ਅਸੀਂ ਨਹੀਂ ਬੁਲਾਉਣ ਦੀ ਲੋੜ ਨਹੀਂ, ਹੁਣ ਸਾਨੂੰ ਪਤਾ ਲੱਗ ਗਿਆ ਵੀ ਤੁਸੀਂ। ਉਹਨਾਂ ਨੇ ਕੀ ਕੀਤਾ ਜੀ, ਦੁਬਾਰਾ ਖਾਣਾ ਲਾਤਾ, ਆਪਦਾ ਪ੍ਰੋਗਰਾਮ ਕੀਤਾ, ਅਸੀਂ ਫੇਰ ਸਾਰਿਆਂ ਨਾਲੋਂ ਪਹਿਲਾਂ ਆ ਗਏ।
ਹੂੰ।
ਜਦੋਂ ਪਹਿਲਾਂ ਆ ਗਏ ਉੱਥੇ ਅਸੀਂ ਬੈਠੇ ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਜਦੋਂ ਨੂੰ ਇਹ ਆਉਣਗੇ, ਇਹਨਾਂ ਨੇ ਕੀ ਕੀਤਾ ਜੇ ਤਾਂ ਐ ਰੁਮਾਲ ਬੰਨੇ ਵੇ ਐਂ ਕਰਕੇ ਨੱਚਦੇ ਆਉਣ।
ਹੂੰ। ਹੂੰ।
ਮੈਂ ਆਖਿਆ ਜਦੋਂ ਨੂੰ ਇਹ ਨੱਚਣਗੇ ਯਾਰ, ਇਹਨਾਂ ਨੇ ਡੂਢ ਡੂਢ ਰੋਟੀ ਖਾਣੀ ਕਿ ਖਾਣੀ ਆ, ਆਪਾਂ ਕਿਉਂ ਨਾ ਚੱਲ ਗਏ ਉੱਥੇ ਪਹਿਲੀਆਂ 'ਚ, ਆਪਾਂ ਪਹਿਲੀਆਂ 'ਚ ਖਾ ਕੇ ਉਹਦਾ ਨਿਬੇੜਾਂਗੇ, ਆਪਾਂ ਡਰਾਈਵਰ ਕੰਡਕਟਰ।
ਹਾਂ। ਹਾਂ।
ਜਦੋਂ ਅਸੀਂ ਅੰਦਰ ਗਏ ਜੀ,
ਹੂੰ।
ਅੰਦਰ ਜਾਣ ਸਾਰ ਆਏ ਲੱਗਾ ਵਾ ਲੰਮਾ ਖਾਣਾ, ਤੇ ਬਾਬੂ ਜੀ ਅੰਦਰ ਖੜੇ ਇਕੱਲੇ ਆਪਦਾ ਦੇਖ ਰੇਖ ਕਰ ਰਹੇ ਸੀਗੇ, ਤੇ ਗਜਰੇਲਾ ਪਿਆ ਸੀ ਜਮਾ ਸਿਰੇ ਤੇ।
ਹੂੰ।
ਜਦੋਂ ਆਪਾਂ ਇੱਧਰੋਂ ਰੋਟੀ ਖਾ ਕੇ ਜਾਂਦੇ, ਗਜਰੇਲਾ ਸਿਰੇ ਤੇ ਹੁੰਦਾ।
ਅੱਛਾ। ਹਾਂ ਹਾਂ।
ਮੈਂ ਤਾਂ ਉੱਧਰੋਂ ਚੱਕ ਕੇ ਚਮਚਾ ਪਹਿਲਾਂ ਹੀ ਗਜਰੇਲੇ ਕੋਲੇ ਵੱਜਿਆ।
ਅੱਛਾ।
ਗਜਰੇਲੇ ਕੋਲੇ ਵੱਡੀ ਪਲੇਟ ਜਿਹੜੀ 'ਚ ਆਪਾਂ ਰੋਟੀਆਂ ਧਰਦੇ ਹੁੰਦੇ, ਮੈਂ ਤਾਂ ਉਹਦੇ 'ਚ ਗਜਰੇਲਾ ਪਾ ਲਿਆ, ਪਾ ਕੇ ਚਮਚਾ ਵਿੱਚ ਕੱਢ ਲਿਆ।
ਅੱਛਾ।
ਬਾਬੂ ਜੀ ਫੇਰ ਆ ਗਏ,
ਹੂੰ।
ਤੁਸੀਂ ਦੋ ਤਿੰਨ ਜਾਣੇ ਵੱਖੋ ਵੱਖਰੀ ਪਲੇਟ ਲੈ ਲੈਂਦੇ।
ਹਾਂ।
ਮੈਂ ਕਿਹਾ ਜੀ ਵੱਖੋ ਵੱਖਰੀ ਪਲੇਟ ਨੂੰ ਕੀ, ਤਾਂ ਮੇਰਾ ਇਕੱਲੇ ਦਾ ਸਮਾਨ ਹੈ ਇੰਨਾ ਨਾ ਇੰਨਾ ਖਾ ਜਾਏਗਾ ਯਾਰ। ਮੈਂ ਆਖਿਆ ਯਾਰ ਕਮਾਲ ਕਰਤੀ ਇੰਨਾ। ਤੁਹਾਨੂੰ ਸ਼ੂਗਰ ਨਹੀਂ ਹੁੰਦਾ? ਮੈਂ ਕਿਹਾ ਸ਼ੂਗਰ ਤੁਹਾਨੂੰ ਹੁੰਦਾ ਜੀ, ਤੁਹਾਡੇ ਅੰਦਰ ਇੱਕ ਗੁਲਾਬ ਜਾਮਣਾ ਚਾਰ ਸਪਰੇ ਪਾਸੇ ਮਾਰਦੀ ਫਿਰਦੀ ਹੈ, ਮੇਰੇ ਅੰਦਰ 50 ਗੁਲਾਬ ਜਾਮਣਾ ਯਾਰ, ਇਹਨਾਂ ਨੂੰ ਸਾਹ ਹੀ ਨਹੀਂ ਆਉਂਦਾ।
ਹਾਂ।
ਕੋਈ ਕਹਿੰਦੇ ਆ ਇੱਧਰ ਨੂੰ ਹੋ ਜਾ ਭੈਣੇ, ਇੱਧਰ ਨੂੰ ਹੋ ਜਾ ਭੈਣੇ, ਮੈਨੂੰ ਵੀ ਥਾਂ ਦੇਈਂ।
ਹਾਂ।
ਇਸ ਕਰਕੇ ਉਹ ਮੇਰੇ ਕੰਨੀ 2-3 ਮਿੰਟ ਤਾਂ ਦੇਖਿਆ ਉਹਨੇ, ਤੇ ਮੈਂ ਤਾਂ ਹੱਥਾਂ ਨਾਲ ਚਲਾਤਾ ਕੰਮ।
ਹਾਂ।
ਜੋ ਚਲਾਤਾ ਤੇ ਪਲੇਟ ਖਾਲੀ ਹੋ ਗਈ। ਫਿਰ ਆ ਕਹਿੰਦੇ ਨਾ ਪਹਿਲਾਂ ਮੈਨੂੰ ਐਂ ਦੱਸੋ ਵੀ ਤੁਹਾਡਾ ਸਰੀਰ ਹਾਜ਼ਮ ਇੰਨਾ ਕਿੱਥੇ ਕਰਦਾ ਯਾਰ?
ਹਾਂ।
ਮੈਂ ਕਿਹਾ ਹਾਜ਼ਮ ਹੀ ਸਾਡਾ ਕੰਮ ਕਰਾਉਂਦਾ ਹੈ, ਮੈਨੂੰ ਸਾਡਾ ਕੰਮ ਕਰਾਉਂਦਾ।
ਹਾਂ।
ਐਂ ਹੋਈ ਸੀ ਜੀ ਉਹ ਮੇਰੇ।
ਹੂੰ।